ਐਮਐਲਏ ਸਾਹਿਬ ਬਣੇ ਨੇ, ਤਕਰੀਬਨ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਬੜਾ ਵੱਡਾ ਯੋਗਦਾਨ ਹੈ ਇਹਨਾਂ ਦਾ। ਮੈਂ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਦਾ ਸ਼ੁਕਰੀਆ ਅਦਾ ਕਰਦਾ ਔਰ ਮੰਚ ਤੇ ਬਿਰਾਜਮਾਨ ਸਾਡੇ ਵਾਰਡ ਦੇ ਮੋਹਤਬਰ ਸੱਜਣ ਸਤੀਸ਼ ਜੀ, ਸੂਦ ਸਾਹਿਬ, ਬਾਬਾ ਜੀ, ਸਾਡੇ ਐਕਸੀਅਨ ਸਾਹਿਬ ਔਰ ਮੇਰੇ ਸਾਰੇ ਜੱਜ ਮਹਿਮਾਨ ਦੋਸਤ ਮੱਕੜ ਸਾਹਿਬ ਨੇ, ਅਗਰਵਾਲ ਸਾਹਿਬ ਨੇ, ਵਾਰਡ ਪ੍ਰਧਾਨ ਹਰਜੀਤ ਜੀ ਨੇ, ਬਲਵਿੰਦਰ ਜੀ ਨੇ ਔਰ ਸਾਰੇ ਹੀ ਮਾਤਾਵਾਂ, ਭੈਣਾਂ, ਸਾਡੇ ਪਰਿਵਾਰ ਦੇ ਸਾਥੀ ਔਰ ਹੋਰ ਮੇਰੇ ਇਸ ਏਰੀਏ ਦੇ ਇਲਾਕਾ ਨਿਵਾਸੀਓ, ਸਭ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਆ, ਤੁਸੀਂ ਛੋਟੇ ਸੱਦੇ ਤੇ ਆਏ। ਸੰਖੇਪ ਵਿੱਚ ਹੀ ਦੱਸਣਾ ਵੀ ਇਸ ਵਾਰਡ ਦੇ ਪ੍ਰਤੀ ਐਮਐਲਏ ਸਾਹਿਬ ਦੀ ਕੀ ਰੋਲ ਹੈ। ਆਪਾਂ ਕਿਸੇ ਭੇਦਭਾਵ ਨਾਲ ਗੱਲ ਨਹੀਂ ਕਰਦੇ, ਲੇਕਿਨ ਜਿਸ ਦਿਨ ਦੀ ਆਮ ਆਦਮੀ ਪਾਰਟੀ ਸਰਕਾਰ ਸੱਤਾ 'ਚ ਆਈ ਆ, ਜਿਸ ਦਿਨ ਦੀ ਐਮਐਲਏ ਸਾਹਿਬ ਇਸ ਏਰੀਏ ਦੇ ਵਿੱਚ ਐਮਐਲਏ ਸਾਹਿਬ ਤੁਸੀਂ ਚੁਣ ਕੇ ਭੇਜੇ ਨੇ ਆਪਣੀ ਬਾਨਵੇਂ ਮੈਂਬਰਾਂ ਦੀ ਪਟਵਾਰੀ ਵਾਂਗ ਸਰਕਾਰ ਦੇ ਵਿੱਚ, ਔਰ ਮੈਂ ਦਾਅਵੇ ਨਾਲ ਕਹਿ ਸਕਦਾ ਸਾਰੇ ਐਮਐਲਏ ਸਾਹਿਬਾਨਾਂ ਦੇ ਵਿੱਚੋਂ ਅੱਜ ਤੱਕ ਦੇ ਸਭ ਤੋਂ ਵਧੀਆ ਐਮਐਲਏ ਆਪਾਂ ਨੂੰ ਮਿਲੇ ਨੇ, ਜਿਹੜੇ ਬਿਨਾਂ ਕਦੇ ਭੇਦਭਾਵ ਡਾਊਨ ਟੂ ਅਰਥ ਨੇ। ਜਦੋਂ ਵੀ ਅਸੀਂ ਇਹਨਾਂ ਨੂੰ ਸਤਿਕਾਰ ਦੇ ਨਾਲ ਬੇਨਤੀ ਕੀਤੀ ਆ, ਸਾਡਾ ਇਹਨਾਂ ਨੇ ਮਾਣ ਰੱਖਿਆ, ਜਦੀ ਆਏ ਨੇ। ਔਰ ਤਕਰੀਬਨ ਪੰਜ ਕਰੋੜ ਦੇ ਦਰਮਿਆਨ ਇਸ ਏਰੀਏ ਦੇ ਵਿੱਚ ਸਾਡੇ ਵਾਰਡ ਨੰਬਰ ਇਕਵੰਜਾ ਨੂੰ ਇਕੱਲਾ ਦੇ ਗਏ। ਜੇ ਗੱਲ ਕਰੀਏ ਵਿਕਾਸ ਦੀ, ਪ੍ਰਤਾਪ ਚੌਂਕ ਤੋਂ ਲੈ ਕੇ ਓਵਰਲੱਕ ਰੋਡ ਤੱਕ ਸੜਕ ਜਿਹੜੀ ਬੜੀ ਬੁਰੀ ਹਾਲਤ ਸੀ, ਕਿਸੇ ਕਿਸੇ ਐਮਐਲਏ ਜਾਂ ਕਿਸੇ ਕੌਂਸਲਰ ਨੇ ਨਹੀਂ ਬਣਵਾਈ ਸੀ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਸਾਹਿਬ ਸਾਡੇ ਬਹੁਤ ਟੋਏ ਨੇ ਸੜਕਾਂ ਦੇ ਉੱਪਰ, ਲੋਕਾਂ ਦੇ ਐਕਸੀਡੈਂਟ ਹੁੰਦੇ ਨੇ। ਤੁਰੰਤ ਇਹਨਾਂ ਨੇ ਬੇਨਤੀ ਪ੍ਰਵਾਨ ਕਰਦੇ ਉਸ ਸੜਕ ਨੂੰ ਮਨਜ਼ੂਰੀ ਦਿੱਤੀ। ਉਸ ਤੋਂ ਬਾਅਦ ਗਿੱਲ ਰੋਡ ਤੋਂ ਲੈ ਕੇ ਵਿਸ਼ਵਕਰਮਾ ਚੌਂਕ ਤੱਕ ਸੜਕ ਦੀ ਉਸਾਰੀ ਨਵੀਂ ਕਰਾਈ ਪੱਟ ਕੇ। ਲੋਕ ਕਰਦੇ ਕੀ ਸੀ ਪਹਿਲਾਂ, ਇੱਕ ਤਹਿ ਪਾ ਦੇਣੀ, ਉਹ ਸੜਕ ਅਗਲੀ ਵਾਰ ਹੀ ਟੁੱਟ ਜਾਂਦੀ ਸੀ। ਲੇਕਿਨ ਇਹਨਾਂ ਦਾ ਹੁਕਮ ਸੀ ਵੀ ਸੜਕ ਪੱਟ ਕੇ ਬਣਾਉਣੀ ਆ, ਸਮਤਲ ਨਾ ਉੱਚੀ ਹੋਵੇ ਤੇ ਸੜਕ ਦੀ ਜਿਹੜੀ ਲਾਈਫ ਆ ਉਹ ਜ਼ਿਆਦਾ ਹੋਵੇ। ਉਸ ਤੋਂ ਬਿਨਾਂ ਸੈਂਟਰ ਵਾਰਡ ਦੇ ਵਿੱਚ ਸਾਰੇ ਪੋਲ ਜਿਹੜੇ ਅੱਜ ਲੁੱਟਾਂ ਖੋਹ ਹੁੰਦੀ ਸੀ, ਇਹਨਾਂ ਨੂੰ ਬੇਨਤੀ ਕੀਤੀ ਸੀ ਲਾਈਟ ਹੈ ਨਹੀਂ, ਰੋਸ਼ਨੀ ਕਰੋ। ਦੁਨੀਆ ਦੇ ਰੋਸ਼ਨੀ ਹੋਊਗੀ ਤਾਂ ਸਾਡੇ ਕਿਸਮਤ ਦੇ ਵਿੱਚ ਵੀ ਰੋਸ਼ਨੀ ਜਾਗੂ। ਸੋ ਇਹਨਾਂ ਨੇ ਬੇਨਤੀ ਪ੍ਰਵਾਨ ਕਰਦੇ ਉਹ ਪੋਲ ਲਗਵਾਏ। ਉਸ ਤੋਂ ਬਾਅਦ ਇਸ ਏਰੀਆ 'ਚ ਸੁਪਰ ਸੈਕਸ਼ਨ ਮਸ਼ੀਨ ਕਿਸੇ ਕੌਂਸਲ ਨੇ ਲਵਾਈ ਸੀ, ਕਿਉਂਕਿ ਸੀਵਰੇਜ ਦੀ ਬਹੁਤ ਮਾੜੀ ਹਾਲਤ ਸੀ। ਸੁਪਰ ਸੈਕਸ਼ਨ ਲਵਾ ਕੇ ਸਾਡੇ ਏਰੀਏ ਨੂੰ ਗੰਦਗੀ ਤੋਂ ਨਿਜਾਤ ਦਵਾਈ। ਮੂੰਗਫਲੀ ਮੰਡੀ, ਨਿਰੰਕਾਰੀ ਮਹੱਲਾ ਤੇ ਮੁਰਾਦਪੁਰੇ ਦੀਆਂ ਗਲੀਆਂ, ਜਿੱਥੇ ਜਿੱਥੇ ਇਹਨਾਂ ਦਾ ਹੁਕਮ ਸੀ ਜੇ ਮੈਂ ਤੁਹਾਡੇ ਏਰੀਏ 'ਚ ਆਵਾਂ ਮਨਜੀਤ, ਇਹ ਨਾ ਕਦੇ ਹੋਵੇ ਵੀ ਸੜਕ ਟੁੱਟੀ ਹੋਵੇ ਔਰ ਮੈਨੂੰ ਲੋਕ ਇਤਰਾਜ਼ ਕਰਨ। ਉਹ ਸਾਰਾ ਏਰੀਆ ਇਹਨਾਂ ਨੇ ਉਹ ਠੀਕ ਕਰਾਇਆ। ਸਭ ਤੋਂ ਵੱਡੀ ਗੱਲ ਹੁਣ ਤੂਰੀ ਲਾਈਨ ਦੇ ਉੱਪਰ, ਕਿਉਂਕਿ ਡਬਲ ਲਾਈਨ ਹੋਣੀ ਹੈ, ਜਦ ਕਿ ਉਹ ਸਰਕਾਰੀ ਜਗ੍ਹਾ ਦੇ ਉੱਪਰ ਸਾਡੇ ਬਸ਼ਿੰਦੇ, ਸਾਡੇ ਹੀ ਭੈਣ ਭਰਾ, ਸਾਡੇ ਪਰਿਵਾਰਾਂ ਦੇ ਮੈਂਬਰ ਬੈਠੇ ਨੇ। ਖੁਰਾਕ ਦੇ ਲਈ ਇਹਨਾਂ ਦੀ ਇਹ ਦੇਖੋ ਬੱਤੀ ਫਲੈਟ ਉਹਨਾਂ ਨੂੰ ਸਰਕਾਰੀ ਤੌਰ ਤੇ ਜੱਦੋ ਜਹਿਦ ਦੇ ਨਾਲ ਪ੍ਰਸ਼ਾਸਨ ਦੇ ਇਹ ਲੈ ਕੇ ਦੇ ਰਹੇ ਨੇ। ਤਾੜੀਆਂ ਬਣਦੀਆਂ ਇਹਨਾਂ ਦੇ ਇਸ ਪਾਸੇ।
ਜਿੰਦਾਬਾਦ। ਇਸ ਤੋਂ ਬਿਨਾਂ ਪਾਰਕਾਂ ਦਾ ਜੋ ਦੇਖਿਆ, ਇਹਨਾਂ ਨੇ ਹਾਲ ਦੱਸਿਆ ਇਹਨਾਂ ਨੂੰ, ਸਾਹਿਬ ਇਸ ਤਰ੍ਹਾਂ ਮੈਂ ਅਸੀਂ ਲੈ ਕੇ ਲੈ ਕੇ ਆਏ ਇੱਥੇ ਪਾਰਕ। ਤੁਰੰਤ ਕਹਿੰਦੇ ਵੀ ਜਿਹੜੀ ਜਿਹੜੀ ਪਾਰਕ ਜਿਵੇਂ ਬਣਾਉਣੀ ਆ, ਕਿਉਂਕਿ ਦਿੱਕਤ ਕੀ ਆਉਂਦੀ ਸੀ, ਨੌਜਵਾਨ ਪੀੜ੍ਹੀ ਨੂੰ ਖੇਡਣ ਦੀ ਦਿੱਕਤ ਸੀ, ਜਿਹੜੀਆਂ ਮਾਤਾਵਾਂ ਭੈਣਾਂ ਸੀ ਉਹਨਾਂ ਨੂੰ ਇਸ ਏਰੀਏ ਸੈਰ ਕਰਨ ਦੀ ਦਿੱਕਤ ਸੀ। ਸੋ ਤੁਰੰਤ ਇਹਨਾਂ ਨੇ ਹੁਕਮ ਦਿੱਤਾ ਵੀ ਇਹ ਪਾਰਕਾਂ ਡਿਵੈਲਪ ਕਰੋ। ਸੋ ਆਹ ਪਾਰਕ ਤਕੋਣੀ ਪਾਰਕ ਤੇ ਪ੍ਰਤਾਪ ਚੌਂਕ ਵਾਲੀ ਪਾਰਕ, ਪਾਰਕ ਸਾਡੀ ਏਰੀਆ ਸਭ ਤੋਂ ਵਧੀਆ ਹਲਕਾ ਸੈਂਟਰ ਦੀ ਪਾਰਕ ਬਣੀ ਹੈ ਪ੍ਰਤਾਪ ਚੌਂਕ ਵਾਲੀ। ਇਹਨਾਂ ਨੂੰ ਬੇਨਤੀ ਲਾਈ ਵੀ ਬਾਰਿਸ਼ ਦੇ ਵਿੱਚ ਬੈਠਣ ਦੀ ਜਗ੍ਹਾ ਨਹੀਂ, ਤੁਰੰਤ ਕਨੋਪੀ ਦੇ ਇਹਨਾਂ ਨੇ ਕਹਿੰਦੇ ਕਨੋਪੀ ਤੁਸੀਂ ਲਵਾ ਦਿਓ। ਸੋ ਲਫ਼ਜ਼ ਨਹੀਂ ਹੈ, ਮੈਂ ਜੇ ਬੋਲੀ ਜਾਵਾਂ ਤਾਂ ਮੈਨੂੰ ਅੱਧਾ ਪੌਣਾ ਘੰਟਾ ਹੋਰ ਲੱਗਣਾ, ਕਿਉਂਕਿ ਮਾਨਯੋਗ ਐਮਐਲਏ ਸਾਹਿਬ ਦੇ ਹੋਰ ਜਿਵੇਂ ਬਹੁਤ ਨੇ। ਸੋ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਸਾਰੇ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਰਕਰ, ਵਲੰਟੀਅਰ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇੱਥੇ ਆਏ ਨੂੰ ਜੀ ਆਇਆਂ ਵੀ ਆਖਦੇ ਹਾਂ ਔਰ ਆਸ ਵੀ ਕਰਦੇ ਹਾਂ ਭਵਿੱਖ ਵਿੱਚ ਸਾਨੂੰ ਇਸ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ, ਕਿਉਂਕਿ ਸਾਡਾ ਇੱਕ ਇੱਕ ਵਲੰਟੀਅਰ ਹਲਕੇ ਦਾ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਹਾਂ, ਕਿਸੇ ਵੀ ਵੇਲੇ ਸਾਨੂੰ ਦਿਨ ਤੇ ਰਾਤ ਤੁਹਾਨੂੰ ਸਾਡੀ ਜ਼ਰੂਰਤ ਆ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਕਿਸੇ ਵੀ ਵਕਤ ਸਾਡੀ ਜ਼ਰੂਰਤ ਆ ਅਸੀਂ ਹਾਜ਼ਰ ਹਾਂ। ਨਿਮਾਣੇ ਸੇਵਕ ਹੋਣ ਦੇ ਨਾਤੇ ਤੁਹਾਡੇ ਨਾਲ ਹਮੇਸ਼ਾ ਹਾਜ਼ਰ ਹਾਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਖਿਮਾ ਦਾ ਵੀ ਜਾਚਕ ਹਾਂ, ਜੇ ਕੋਈ ਗਲਤੀ ਹੋਈ ਤਾਂ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਚੰਦ ਲਫ਼ਜ਼ਾਂ ਦੇ ਨਾਲ ਸਾਨੂੰ ਮੁਖਾਤਿਬ ਹੋਣ ਔਰ ਸਾਨੂੰ ਸੇਧ ਦੇਣ ਜੀ।
ਸਭ ਤੋਂ ਪਹਿਲਾਂ ਆਓ ਗੁਰੂ ਦੀ ਦਿੱਤੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੋਲਦੇ ਹੋਏ ਆਮ ਆਦਮੀ ਪਾਰਟੀ ਦੇ ਵਲੰਟੀਅਰ ਔਰ ਇਸ ਵਾਰਡ ਦੇ ਸੇਵਾਦਾਰ ਸਰਦਾਰ ਮਨਜੀਤ ਸਿੰਘ ਜੀ, ਟਵਾਣਾ ਜੀ, ਸੂਦ ਸਾਹਿਬ, ਸਤੀਸ਼ ਜੀ, ਵਿਕਰਮ ਜੀ ਔਰ ਹਰਜੀਤ ਜੀ, ਵਾਰਡ ਪ੍ਰਧਾਨ, ਐਕਸੀਅਨ ਸਾਹਿਬ, ਸਾਰੇ ਹੀ ਸਤਿਕਾਰਯੋਗ ਮੇਰੇ ਨੌਜਵਾਨ ਸਾਥੀ, ਬਜ਼ੁਰਗੋ, ਵੱਡੀ ਗਿਣਤੀ ਦੇ ਵਿੱਚ ਜੁੜ ਬੈਠੀਆਂ ਮੇਰੀਆਂ ਸਤਿਕਾਰਯੋਗ ਮਾਵਾਂ, ਭੈਣਾਂ ਤੇ ਪਿਆਰੇ ਬੱਚਿਓ, ਤੁਸੀਂ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ, ਸਾਡੇ ਬਾਬਾ ਜੀ ਦਾ ਤਾਂ ਨਾਮ ਪਹਿਲਾਂ ਹੀ ਆ ਗਿਆ, ਜਦੋਂ ਫਤਿਹ ਬੁਲਾਈ ਤਾਂ ਬਾਬਾ ਜੀ ਤਾਂ ਪਹਿਲਾਂ ਹੀ ਵਿੱਚ ਆ ਗਏ। ਸਾਰੇ ਹੀ ਵਲੰਟੀਅਰ ਸਾਥੀਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਮੈਨੂੰ ਇਸ ਹਲਕੇ ਦਾ ਤੁਸੀਂ ਸਾਰਿਆਂ ਨੇ ਸੇਵਾਦਾਰ ਚੁਣਿਆ। ਮੇਰੇ ਤੋਂ ਪਹਿਲਾਂ ਬੋਲਦੇ ਹੋਏ ਮਨਜੀਤ ਸਿੰਘ ਨੇ ਵੀ ਦੱਸਿਆ, ਟਵਾਣਾ ਜੀ ਨੇ ਵੀ, ਤੇ ਸਾਰਿਆਂ ਨੇ ਮੈਂ ਜੋ ਕੀਤੇ ਕੰਮ ਨੇ ਤੁਹਾਡਾ ਸੇਵਾਦਾਰ ਦੇ ਤੌਰ ਤੇ, ਮੈਂ ਅੱਜ ਵੀ ਤੇ ਕੱਲ ਵੀ ਦੋ ਦਿਨ ਹੋ ਗਏ ਮੈਨੂੰ ਹਲਕਾ ਸੈਂਟਰ ਦੇ ਵਿੱਚ ਕੰਮਾਂ ਦਾ ਮੂਰਤ ਕਰਦੇ। ਮੈਨੂੰ ਦੱਸਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਜੋ ਸਾਢੇ ਤਿੰਨ ਕਰੋੜ ਲੋਕਾਂ ਨੇ ਆਪਣੇ ਵਿਸ਼ਵਾਸ ਨਾਲ ਬਾਨਵੇਂ ਮੈਂਬਰ ਚੁਣ ਕੇ ਤੁਸੀਂ ਵਿਧਾਨ ਸਭਾ 'ਚ ਭੇਜੇ ਸੀ, ਅੱਜ ਮੈਂ ਉਸ ਟੀਮ ਦਾ ਮੈਂਬਰ ਹੋਣ ਦੇ ਨਾਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਤਿੰਨ ਕਰੋੜ ਰੁਪਏ ਦੇ ਕੰਮ ਕਰਾਏ ਆ ਜਿਹੜੇ। ਔਰ ਇਹ ਵੀ ਦੱਸਣਾ ਚਾਹੁੰਦਾ ਤੁਹਾਨੂੰ, ਹਲਕਾ ਸੈਂਟਰ ਦੇ ਅੰਦਰ ਆ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸੋਲਾਂ ਕਰੋੜ ਰੁਪਏ ਦੇ ਕੰਮ ਹੋਰ ਕਰਾਉਣੇ ਨੇ।
ਅਸ਼ੋਕ ਪਰਾਸ਼ਰ ਪੱਪੀ।
ਕੰਮ ਕਰਾਉਣਾ ਬੰਦੇ ਦੀ ਨੀਅਤ ਤੇ ਨੀਤੀ 'ਚ ਹੋਣਾ ਚਾਹੀਦਾ। ਜੇ ਸਾਡੀ ਨੀਅਤ ਤੇ ਨੀਤੀ ਦੇ ਵਿੱਚ ਸਿਰਫ ਵੋਟਾਂ ਹੀ ਮੰਗਣੀਆਂ ਨੇ, ਪੌਣੇ ਪੰਜ ਸਾਲ ਬਾਅਦ ਆ ਕੇ ਤੁਹਾਡੀ ਪਹਿਲਾਂ ਕੋਈ ਸਾਰ ਨਹੀਂ ਲੈਣੀ, ਤੁਸੀਂ ਮੱਤ ਦਾ ਦਾਨ ਦਿੰਦੇ ਹੋ ਸਾਨੂੰ। ਸਿਆਸੀ ਬੰਦੇ ਤੁਹਾਡੇ ਕੋਲ ਮੱਤ ਦਾ ਦਾਨ ਲੈ ਕੇ ਜਾਂਦੇ ਆ ਜਦੋਂ ਵੋਟਾਂ ਮੰਗਣ ਆਉਂਦੇ ਆ। ਤੁਹਾਡਾ ਵੀ ਫਰਜ਼ ਬਣਦਾ ਪੁੱਛਿਆ ਕਰੋ ਬਈ ਅਸੀਂ ਮੱਤ ਦਾ ਦਾਨ ਦਿੱਤਾ ਸੀ ਤੁਹਾਨੂੰ। ਦਾਨ ਲੈਣ ਵਾਲਾ ਵੱਡਾ ਹੁੰਦਾ ਕਿ ਦਾਨ ਦੇਣ ਵਾਲਾ ਵੱਡਾ ਹੁੰਦਾ? ਦਾਨ ਦੇਣ ਵਾਲਾ ਵੱਡਾ ਹੁੰਦਾ। ਤੁਸੀਂ ਵੱਡੇ ਹੋ। ਇਹ ਐਮ ਐਲ ਏ ਜਾਂ ਕੋਈ ਰਾਜਨੀਤੀ ਬੰਦੇ ਨਹੀਂ ਤੁਹਾਡੇ ਤੋਂ ਵੱਡੇ ਹੈਗੇ, ਤੁਸੀਂ ਵੱਡੇ ਹੋ ਕਿਉਂਕਿ ਤੁਹਾਡੇ ਕੋਲ ਮੱਤ ਦਾ ਦਾਨ ਮੰਗਦੇ ਹਾਂ ਅਸੀਂ। ਇਸ ਕਰਕੇ ਮੈਂ ਆਪਣੇ ਹਲਕੇ ਦੇ ਸੈਂਟਰ ਦੇ ਆਪਣੀਆਂ ਸਤਿਕਾਰਯੋਗ ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਤੇ ਨੌਜਵਾਨ ਸਾਥੀਆਂ ਨੂੰ ਇਹ ਗੱਲ ਤੁਹਾਨੂੰ ਜ਼ਰੂਰ ਕਹਿਣਾ ਵਾਂ ਕਿ ਜਦੋਂ ਤੁਸੀਂ ਆਪਣੀ ਵੋਟ ਪਾਉਣੀ ਆ ਤਾਂ ਹਮੇਸ਼ਾ ਇਸ ਕੰਮ ਨੂੰ ਦੇਖ ਕੇ ਪਾਉਣੀ ਆ ਵੀ ਅਸੀਂ ਜਿਹੜੇ ਬੰਦੇ ਨੂੰ ਨੁਮਾਇੰਦਾ ਚੁਣਨ ਲੱਗੇ ਆ, ਇਹ ਕੀ ਸਾਡੇ ਆਉਣ ਵਾਲੇ ਭਵਿੱਖ, ਜਿਹੜੇ ਸਾਡੇ ਬੱਚੇ ਨੇ ਜਾਂ ਸਾਡਾ ਹਲਕਾ ਵਾ, ਇਹਦੇ ਵਿੱਚ ਆਪਣੀ ਪੂਰੀ ਸੇਵਾ ਨਿਭਾਊਗਾ। ਇਹ ਤੁਹਾਡੇ ਹੱਥ ਵੱਸ ਆ। ਤੁਸੀਂ ਮੈਨੂੰ ਦੱਸਦੇ ਹੋਏ ਮੈਂ ਹੁਣ ਇੱਕ ਅਗਲੇ ਪਾਰਕ ਦੇ ਵਿੱਚ ਜਾਣਾ, ਮੇਰਾ ਵੀਰ ਬੈਠਾ ਵਾ ਵਿੱਚ। ਇੱਥੇ ਦੇ ਪਾਰਕ ਨੂੰ ਸੰਭਾਲਣ ਵਾਲੇ ਤੁਸੀਂ ਵੀ ਹੋ। ਮੈਂ ਆਪਣੇ ਵੱਲੋਂ ਤੁਹਾਡਾ ਸੇਵਾਦਾਰ ਹੋਣ ਦੇ ਨਾਤੇ ਇੱਥੇ ਉਣੰਜਾ ਲੱਖ ਰੁਪਏ ਦੀ ਲਾਗਤ ਨਾਲ ਇਹ ਪਾਰਕ ਬਣਨਾ ਵਾ।
ਪਰ ਉਹਦੀ ਸੰਭਾਲ ਕਿਹਨੇ ਕਰਨੀ ਆ? ਉਹਦੀ ਜੇ ਅਸਲ ਪਹਿਚਾਣ ਲੈਣੀ ਆ ਜਾਂ ਉਹੋ ਜਿਹਾ ਕੰਮ ਕਰਨਾ, ਤਾਂ ਜਿਹੜਾ ਮੈਂ ਅਗਲਾ ਉਦਘਾਟਨ ਕਰਨ ਜਾ ਰਿਹਾ ਉਹ ਪਾਰਕ ਦੇਖ ਕੇ ਆਓ। ਆ ਵੀਰ ਹੋਣੀ ਬੈਠੇ ਆ, ਉੱਠ ਕੇ ਦਿਖਾ ਦਿਓ। ਔਰ ਇਹਨਾਂ ਦਾ ਪਾਰਕ ਦੇਖ ਕੇ ਮੇਰੇ ਮਨ ਨੂੰ ਸੰਤੁਸ਼ਟੀ ਹੁੰਦੀ ਆ, ਮੇਰੇ ਮਨ ਨੂੰ ਖੁਸ਼ੀ ਹੁੰਦੀ ਆ ਬਈ ਆਪਣਾ ਓਨਾ ਬੰਦਾ ਘਰ ਨਹੀਂ ਸਵਾਰਦਾ ਜਿੰਨਾ ਇਹਨਾਂ ਨੇ ਆਪਣਾ ਪਾਰਕ ਸੰਭਾਲਿਆ ਹੋਇਆ। ਇਸ ਕਰਕੇ ਆਪਣਾ ਸਾਰਿਆਂ ਦੀ ਇਹ ਡਿਊਟੀ ਬਣਦੀ ਆ। ਜਦੋਂ ਹੁਣ ਆਪਾਂ ਪੈਸੇ ਪੈਸੇ ਕੋਈ ਸਾਡੇ ਨਹੀਂ ਲੱਗ ਰਹੇ, ਇਹ ਵੀ ਗੱਲ ਧਿਆਨ 'ਚ ਰੱਖਿਓ ਕਿ ਤੁਹਾਡੇ ਹੀ ਪੈਸੇ ਆ। ਜੇ ਕੋਈ ਇੱਥੇ ਬੇਕਦਰੀ ਹੋਊਗੀ ਜਾਂ ਬੇ ਕੰਮ ਨੂੰ ਹੋਏ ਹੋਏ ਨੂੰ ਆਪਾਂ ਅਣਦੇਖਿਆ ਕਰਾਂਗੇ, ਤਾਂ ਇਹ ਸੋਚਿਓ ਵੀ ਸਾਡੇ ਹੀ ਪੈਸੇ ਖਰਾਬ ਹੋ ਰਹੇ ਆ। ਇਸ ਕਰਕੇ ਮੈਂ ਤੁਹਾਡਾ ਅੱਜ ਜਿੱਥੇ ਸਾਰਿਆਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਤੁਸੀਂ ਮੈਨੂੰ ਇਸ ਹਲਕੇ ਦਾ ਸੇਵਾਦਾਰ ਚੁਣਿਆ। ਮੈਂ ਜਦੋਂ ਦੋ ਹਜ਼ਾਰ ਸਤਾਈ ਚ ਤੁਹਾਡੇ ਕੋਲ ਆਉਣਾ ਵਾਂ, ਤਾਂ ਤੁਹਾਡਾ ਸਾਰਿਆਂ ਦਾ ਇਸ ਗੱਲ ਦਾ ਫਰਜ਼ ਵੀ ਬਣਦਾ, ਮੈਂ ਵੀ ਕਹਿਣਾ ਵਾਂ ਤੁਹਾਨੂੰ ਆ ਕੇ ਵੀ ਜੇ ਮੈਂ ਕੋਈ ਕੀਤਾ ਵਾ ਤਾਂ ਮੈਨੂੰ ਵੋਟ ਪਾ ਦਿਓ। ਵੋਟ ਮੰਗਣ ਦਾ ਉਹਨੂੰ ਇਹ ਅਧਿਕਾਰ ਹੁੰਦਾ ਜਿਹੜਾ ਕੋਈ ਕਰੇ ਆਪਣੇ ਹਲਕੇ ਦਾ। ਇਹ ਨਹੀਂ ਹੈਗਾ ਪੌਣੇ ਪੰਜ ਸਾਲ ਬਾਅਦ ਆਵੇ ਫਿਰ ਤੁਹਾਡੇ ਗੋਡੇ ਗਿੱਟਿਆਂ 'ਚ ਗਿਰ ਕੇ ਪਾ ਦਿਓ ਜੀ ਵੋਟ, ਪਾ ਦਿਓ ਜੀ ਵੋਟ। ਕੰਮ ਕਰਨਾ ਬੰਦੇ ਦਾ ਪਹਿਲਾ ਧਰਮ ਤੇ ਕਰਮ ਬਣਦਾ ਵਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਆ, ਗੁਰਪੁਰਬ ਲੰਘ ਕੇ ਗਿਆ ਬਾਬੇ ਨਾਨਕ ਦਾ ਸੱਚੇ ਪਾਤਸ਼ਾਹ ਦਾ, ਮੈਂ ਉਸ ਦਿਨ ਤੋਂ ਮੈਂ ਡੇਰਾ ਬਾਬਾ ਨਾਨਕ ਸੀ, ਮਨਜੀਤ ਸਿੰਘ ਵੀ ਉੱਥੇ ਮੇਰੇ ਨਾਲ ਹੀ ਸੀ, ਇੱਕ ਦਿਨ ਪਹਿਲਾਂ ਆ ਗਿਆ। ਪਰ ਮੈਂ ਤੁਹਾਨੂੰ ਉੱਥੇ ਮੱਥਾ ਟੇਕਦੇ ਹੋਏ ਇਹੀ ਕਿਹਾ ਵਾ ਵੀ ਹੁਣ ਢਾਈ ਸਾਲ ਜਿਹੜੇ ਰਹਿ ਗਏ, ਬਾਬਾ ਨਾਨਕ ਕਿਰਪਾ ਬਣਾ ਕੇ ਰੱਖੀ, ਹੁਣ ਲੋਕਾਂ ਦੀ ਸੇਵਾ ਕਰ ਦੇਣੀ ਆ। ਸਤਾਈ ਦੇ ਵਿੱਚ ਇਹਨਾਂ ਕੋਲ ਜਦੋਂ ਜਾਣਾ ਉਦੋਂ ਇਹਨਾਂ ਨੂੰ ਕਹਿਣਾ ਵਾ ਬਈ ਜੇ ਕੁਛ ਕੀਤਾ ਤਾਂ ਵੋਟ ਪਾ ਦਿਓ, ਜੇ ਨਹੀਂ ਕੀਤਾ ਫਿਰ ਰਹਿਣ ਦਿਓ।
ਬੋਲੇ ਸੋ ਨਿਹਾਲ।
ਸ਼੍ਰੀ ਸ਼ੋਕ ਪ੍ਰੈਸ਼ਰ ਪੱਪੀ ਜਿੰਦਾਬਾਦ। ਸ਼੍ਰੀ ਸ਼ੋਕ ਪ੍ਰੈਸ਼ਰ ਪੱਪੀ।
ਕੰਮ ਕਰਨਾ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਆਪਾਂ ਸਾਰੇ ਭਾਗਾਂ ਵਾਲੇ ਆ, ਆਪਾਂ ਸਾਰੇ ਲੱਕੀ ਆ ਜਿਹੜੇ ਇਹ ਧਰਤੀ ਤੇ ਜਨਮ ਹੋਇਆ ਜਿਹਦਾ। ਇਹ ਧਰਤੀ ਭਾਗਾਂ ਵਾਲਿਆਂ ਨੂੰ ਮਿਲਦੀ ਆ, ਇਹੋ ਜਿਹੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ, ਇਹਦੀ ਮਿੱਟੀ ਵੀ ਸੋਨਾ ਵਾ ਜੇ ਆਪਾਂ ਇਹਨੂੰ ਬਣਾ ਕੇ ਰੱਖਾਂਗੇ।
ਇਹ ਉਹੀ ਪੰਜਾਬ ਆ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਹੱਸਦਾ ਪੰਜਾਬ, ਰੰਗਲਾ ਪੰਜਾਬ, ਇਹਨੂੰ ਉਹੀ ਬਣਾਉਣਾ ਆਪਾਂ ਮਿਸ਼ਨ ਆ। ਸਾਰੇ ਰਲ ਕੇ ਸੰਯੋਗ ਤੁਹਾਡਾ ਚਾਹੀਦਾ। ਸੇਵਾਦਾਰ ਮੈਂ ਬਣ ਕੇ ਕੰਮ ਕਰੂੰਗਾ ਤੁਹਾਡਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫਿਰ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਸਾਰੀ ਬੀਬੀਆਂ ਬਾਹਰ।
ਪੂਰਾ ਮੇਰੀਆਂ ਮਾਵਾਂ ਭੈਣਾਂ ਨੇ ਆਪਣੇ ਗਲ 'ਚ ਲੈ ਕੇ ਜਾਣਾ ਵਾ ਵੀ ਸਾਡੇ ਬੱਚੇ ਨੇ, ਸਾਡੇ ਵੀਰ ਨੇ ਸਾਨੂੰ ਇਸ ਗੱਲ ਦੇ ਬਾਰੇ ਕੀ ਕਿਹਾ। ਪਹਿਲਾਂ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਕੀਤੇ ਹੋਏ ਵਾਅਦੇ ਤੋਂ ਭੱਜਣ ਵਾਲੇ ਨਹੀਂ ਅਸੀਂ, ਤੁਹਾਡੇ ਸੇਵਾਦਾਰ। ਇਹ ਦੱਸੋ ਮੈਨੂੰ, ਬਿਜਲੀ ਦਾ ਬਿੱਲ ਕਿੰਨਾ ਆਉਂਦਾ ਸੀ ਪਹਿਲਾਂ?
ਵੀ ਜੋ ਘਰ ਦੇ ਬਣਾਉਂਦੇ ਸੀ, ਤਾਂ ਆਪਣਾ ਹਜ਼ਾਰ ਰੁਪਏ ਦੇਖਣਾ ਜੀ।
ਨਹੀਂ ਨਹੀਂ ਨਹੀਂ, ਪਹਿਲਾਂ ਮੈਨੂੰ ਪਹਿਲਾਂ ਨਹੀਂ, ਹੁਣ ਆਪਾਂ ਗੱਲ ਦੇਖੋ ਭੈਣ ਭਰਾਵਾਂ ਵਾਲੀ ਕਰੀਏ। ਪੈਂਤੀ ਸੌ ਚਾਰ ਹਜ਼ਾਰ ਆਉਂਦਾ ਸੀ ਹਰ ਘਰ ਦਾ।
ਵੱਧ ਵੀ ਆ ਜਾਂਦਾ ਸੀ।
ਪਹਿਲਾ ਮਿਸ਼ਨ ਬਣਾਇਆ ਬਈ ਬਿਜਲੀ ਦਾ ਬਿੱਲ ਮਾਫ ਕਰੀਏ। ਦੂਜਾ, ਆਪਾਂ ਜੇ ਕਿਤੇ ਰੱਬ ਨਾ ਕਰੇ ਕਿਸੇ ਦਾ ਵੀ ਕੋਈ ਰਿਸ਼ਤੇਦਾਰ, ਕੋਈ ਪਰਿਵਾਰ ਦਾ ਜੀ ਢਿੱਲਾ ਹੋ ਜਾਂਦਾ ਵਾ, ਆਪਾਂ ਨਾਰਮਲ ਡਾਕਟਰ ਕੋ ਵੀ ਲੈ ਕੇ ਜਾਈਏ ਚਾਰ ਪੰਜ ਸੌ ਰੁਪਈਆ ਲੱਗ ਜਾਂਦਾ। ਅੱਠ ਸੌ ਉਨੱਤੀ ਮੁਹੱਲਾ ਕਲੀਨਿਕ ਬਣਾਇਆ ਹੁਣ ਤੱਕ। ਤੁਹਾਡੇ ਵਾਰਡ ਦੇ ਵਿੱਚ ਹੈਗਾ ਨਾ?
ਹਾਂਜੀ
ਹਾਂਜੀ ਹਾਂਜੀ ਹੈਗਾ ਜੀ।
ਵਿਸ਼ਵਕਰਮਾ ਚੌਂਕ ਚ ਹੈਗਾ।
ਬਵੰਜਾ ਤਰ੍ਹਾਂ ਦੇ ਟੈਸਟ ਫ੍ਰੀ ਹੁੰਦੇ ਆ ਉੱਥੇ। ਇਹ ਦੋ ਚੀਜ਼ਾਂ। ਤੀਜਾ ਸੁਣ ਲਓ ਹੁਣ, ਸਰਕਾਰੀ ਸਕੂਲ ਆ ਬਸ ਦੋ ਮਹੀਨੇ ਦੇ ਵਿੱਚ ਵਿੱਚ ਸ਼ੁਰੂ ਕਰਨ ਲੱਗਿਆ। ਦੋ ਸਕੂਲ ਸਰਕਾਰੀ ਕਰਨ ਲੱਗਿਆ ਜਿਹੜੇ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਵਧੀਆ ਹੋਊਗੇ। ਜੇ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਇਹੋ ਜਿਹੇ ਸਕੂਲ ਬਣਾਉਣੇ ਆ, ਉਹ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਉੱਥੇ ਪਾਉਗੇ। ਹੁਣ ਗੱਲ ਆ ਗਈ ਤੁਹਾਡੀ ਉਹ ਹਜ਼ਾਰ ਰੁਪਏ ਵਾਲੀ। ਸੁਣ ਲਓ ਇੱਕ ਮਾਂ ਮੇਰੀ, ਇਹ ਦੇਖ ਲੈ ਤੂੰ, ਹੁਣ ਅਸੀਂ ਐਨੇ ਤੁਹਾਡੇ ਮਾਵਾਂ ਦੇ ਬਚਨ ਨਾਲ ਬੰਨੇ ਹੋਏ ਆ, ਮਾਵਾਂ ਨਾਲ ਵਾਅਦਾ ਇਹ, ਜਿਹੜਾ ਬੰਦਾ ਮਾਵਾਂ ਨਾਲ ਵਾਅਦਾ ਕਰਕੇ ਭੱਜਵੇ ਉਹਨੂੰ ਮੈਂ ਬੰਦਾ ਨਹੀਂ ਕਹਿੰਦਾ।
ਬੋਲੇ ਸੋ ਨਿਹਾਲ।
ਮਾਵਾਂ ਦੇ ਵਾਅਦੇ ਸੁਣ ਲਓ ਭੈਣਾਂ ਦੇ, ਹਜ਼ਾਰ ਰੁਪਈਆ ਨਹੀਂ ਤੁਹਾਨੂੰ ਵਿਆਜ ਸਮੇਤ ਦੇ ਰਹੇ ਆ, ਗਿਆਰਾਂ ਗਿਆਰਾਂ ਸੌ ਰੁਪਈਆ ਦੇਣਾ, ਉਹਦਾ ਵਿਆਜ ਵੀ ਲਾਤਾ ਨਾਲ। ਮਿਲਣਾ ਸੁਣ ਲਓ, ਇੱਕ ਮਿੰਟ ਸੁਣ ਲਓ, ਸਰਵੇ ਹੋਣਾ ਸ਼ੁਰੂ ਹੋ ਗਿਆ ਸਾਰਾ ਵੀ ਇੱਕ ਘਰ ਦੇ ਵਿੱਚ ਕਿੰਨੇ ਮੈਂਬਰ ਆ, ਸਰਵੇ ਹੋ ਰਿਹਾ ਉਹ ਆਪਣੇ ਤੌਰ ਤੇ ਵੋਟਾਂ ਦੇ ਵਿੱਚੋਂ। ਵੱਧ ਤੋਂ ਵੱਧ ਤਿੰਨ ਮਹੀਨੇ ਲੱਗਣੇ ਆ। ਤਿੰਨ ਮਹੀਨੇ ਬਾਅਦ ਤੁਹਾਡੇ ਨਾਲ ਗੱਲ ਉਹ ਕਰਨੀ ਹੈ ਜਿਹੜੀ ਕਰਨੀ ਆ। ਮੈਂ ਤੁਹਾਨੂੰ ਫੜ ਕੇ ਕਹਿ ਰਿਹਾ, ਅਗਲੀ ਵਾਰ ਮੈਂ ਵੋਟ ਹੀ ਮੰਗਣ ਤਾਂ ਆਉਣਾ ਜੇ ਤੁਹਾਡੇ ਖਾਤਿਆਂ 'ਚ ਗਿਆਰਾਂ ਗਿਆਰਾਂ ਸੌ ਪਿਆ ਹੋ।
ਬੋਲੇ।
ਅਗਲੀ ਵਾਰ ਆ ਇੰਨੇ ਬੰਦੇ ਤੇ ਮੀਡੀਆ ਵੀ ਸੁਣ ਰਿਹਾ, ਅਗਲੀ ਵਾਰ ਤੁਹਾਡੇ ਕੋਲ ਵੋਟ ਮੰਗਣ ਲਈ ਤਾਂ ਆਉਣਾ ਜੇ ਆਪਣੀਆਂ ਮਾਵਾਂ ਭੈਣਾਂ ਦਾ ਵਾਅਦਾ ਪੂਰਾ ਕੀਤਾ ਹੋਇਆ।
ਆ ਜਾਓ ਜੀ, ਆਓ ਸਾਰੇ ਤੁਸੀਂ ਆਓ।
ਆਓ ਆ ਮਾਤਾ ਘਰ ਆ ਕੇ ਚੱਲ ਮਾਤਾ ਇੱਧਰ ਆ ਜਾਓ, ਇੱਧਰ ਨੂੰ ਆ ਮਾਂ ਮੇਰੀ, ਇੱਥੇ ਆ ਜਾ। ਚਲੋ ਚਲੋ ਆ ਕਰੋ, ਇਹਨੂੰ ਚੱਕੋ ਮਾਂ ਮੇਰੀ, ਇਹ ਪਹਿਲਾਂ ਇਹਨੂੰ ਕਰ ਦੋ। ਚੱਲ ਮਾਂ ਮੇਰੀ ਇਹਨੂੰ ਕਰੋ ਪਰਦੇ ਨੂੰ ਏਦਾਂ, ਹਾਂ ਕੱਪੜਾ ਹੀ ਆ। ਚੱਲ ਸਤਿ ਸ੍ਰੀ ਅਕਾਲ। ਲਓ ਤੁਹਾਡਾ ਆਸ਼ੀਰਵਾਦ।
ਗਗਨ ਜੀ ਲਿਆਓ।
ਸਾਰੀਆਂ ਕੋਈ ਗਲੀ ਕੋਈ ਮਹੱਲੇ ਦੇ ਵਿੱਚ ਕੋਈ ਕੰਮ ਕਰਾਉਣ ਵਾਲਾ,
ਦੀਦੀ, ਸਾਡੀ ਚਾਰ ਨੰਬਰ ਗਲੀ ਦੇ ਅੰਦਰ ਜਾ ਕੇ ਦੇਖੋ ਤੁਸੀਂ, ਕਿੱਡੇ ਖੱਡੇ ਆ ਉਹਦੇ ਵਿੱਚ।
ਬਹੁਤ ਹੀ ਜੀ
ਸਾਡੀ ਲੰਬੀ, ਸਾਡੇ ਵਾਲੀ ਗਲੀ ਚ।
ਸਾਰੀਆਂ ਸੁਣ ਲਓ, ਮੈਂ ਤੁਹਾਡੇ ਤੋਂ ਪਹਿਲਾਂ ਕਹਿਤਾ, ਕੋਈ ਗਲੀ ਕੋਈ ਸੜਕ ਤੁਹਾਨੂੰ ਇਸ ਵਾਰ ਦੀ ਟੁੱਟੀ ਨਹੀਂ ਦਿਖੂਗੀ।
ਹਾਂਜੀ, ਸਾਡੇ ਵਾਲੀ ਗਲੀ ਬਿਲਕੁਲ ਬੇਕਾਰ ਆ ਜੀ।
ਮੈਂ ਬਸ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਸਾਰੇ ਕੰਮ ਕਰਾਉਣੇ, ਕੋਈ ਗੱਲ
ਵੈਰੀ ਗੁੱਡ। ਸਾਰੇ ਇਕੱਠੇ ਫੋਟੋ ਕਰਾ ਲਈਏ ਜੀ, ਸਾਰੇ ਆ ਜਾਓ, ਆਓ ਸਾਰੇ ਆਓ, ਆ ਜਾਓ ਸਾਰੇ, ਆ ਜਾਓ।
ਜੀ ਐਮਐਲਏ ਸਾਹਿਬ, ਜਿਹੜਾ ਪਾਰਕ ਦਾ ਉਦਘਾਟਨ ਹੋਇਆ, ਕਿੰਨੇ ਲੱਖ ਦੀ ਲਾਗਤ ਨਾਲ, ਕਿੱਥੇ ਹੋਇਆ ਜੀ?
ਇਹ ਉਣੰਜਾ ਲੱਖ ਦੀ ਲਾਗਤ ਦੇ ਨਾਲ ਹੋਇਆ ਵਾ। ਦੱਸਦੇ ਹੋਏ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੁੰਦੀ ਆ, ਕਿਉਂਕਿ ਹਲਕਾ ਸੈਂਟਰ ਦੇ ਵਿੱਚ ਜਿਹੜੇ ਕੰਮ ਨੇ ਉਹ ਜੰਗੀ ਪੱਧਰ ਤੇ ਹੋਣੇ ਆ ਸਾਰੀਆਂ ਵਾਰਡਾਂ 'ਚ, ਚਾਹੇ ਪਾਰਕ ਆ, ਚਾਹੇ ਕੋਈ ਸੜਕ ਆ, ਚਾਹੇ ਕੋਈ ਗਲੀ ਆ, ਹਰ ਚੀਜ਼ ਦੀ ਜਿਹੜੀ ਸਹੂਲਤ ਆ। ਕਿਉਂਕਿ ਇਹਨਾਂ ਨੇ ਮੈਨੂੰ ਆਪਣੇ ਭਰੋਸੇ ਦੇ ਉੱਤੇ ਜੋ ਮੈਨੂੰ ਸੇਵਾਦਾਰ ਬਣਾਇਆ, ਇਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦੇਣਾ, ਇਹਨੂੰ ਮਜ਼ਬੂਤੀ ਕੰਮ ਕਰਕੇ ਇਹਨਾਂ ਨੂੰ ਮਜ਼ਬੂਤੀ ਕਰਕੇ ਦਿਖਾਉਣੀ ਆ। ਇਸ ਕਰਕੇ ਸਾਰੇ ਹਲਕਾ ਸੈਂਟਰ ਦੇ ਲੋਕਾਂ ਨੂੰ ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਆਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪੰਦਰਾਂ ਕਰੋੜ ਦੇ ਕੰਮ ਕਰਾ ਕੇ ਲੋਕਾਂ ਦੀ ਸੇਵਾ ਦੇ ਵਿੱਚ ਦੇਣੇ ਆ।
ਤੇ ਮਹਿਲਾਵਾਂ ਦੇ ਵੱਲੋਂ ਹਜ਼ਾਰ ਰੁਪਏ ਦੀ ਗੱਲ ਕੀਤੀ ਗਈ ਸਰ, ਕਦ ਤੱਕ ਇਹਨਾਂ ਨੂੰ ਮਿਲੂਗਾ?
ਬਿਲਕੁਲ ਮਾਂ ਮੇਰੀਆਂ ਨਾਲ ਅਸੀਂ ਵਾਅਦਾ ਜੋ ਕੀਤਾ, ਇੱਕ ਇੱਕ ਵਾਅਦਾ ਪੂਰਾ ਕਰਨਾ। ਇਹ ਪਹਿਲੀ ਪਾਰਟੀ ਹੈ, ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਜੋ ਲੋਕਾਂ ਨਾਲ ਸਾਢੇ ਤਿੰਨ ਕਰੋੜ ਲੋਕਾਂ ਨਾਲ ਵਾਅਦਾ ਕੀਤਾ, ਪੰਜਾਬ ਦਿਆਂ ਨਾਲ ਕੱਲਾ ਕੱਲਾ ਵਾਅਦਾ ਪੂਰਾ ਕਰਨਾ। ਔਰ ਮੇਰੀਆਂ ਮਾਵਾਂ ਤੇ ਭੈਣਾਂ ਨੇ ਜੋ ਮੈਨੂੰ ਪੁੱਛਿਆ ਵਾ, ਅਗਲੀ ਵਾਰ ਮੈਂ ਤੁਹਾਡੇ ਰਾਹੀਂ ਦੱਸਣ ਲੱਗਿਆ, ਕਿਉਂਕਿ ਤੁਹਾਡੇ ਕੋਲ ਰਿਕਾਰਡ ਰਹਿੰਦਾ ਵਾ, ਅਗਲੀ ਵਾਰ ਗਿਆਰਾਂ ਗਿਆਰਾਂ ਸੌ ਰੁਪਈਆ ਮੇਰੀਆਂ ਮਾਵਾਂ ਭੈਣਾਂ ਨੂੰ ਮਿਲਿਆ ਹੋਊਗਾ ਤਾਂ ਪੱਪੀ ਪਰਾਸ਼ਰ ਇਹਨਾਂ ਕੋਲ ਵੋਟ ਮੰਗਣ ਆਊਗਾ, ਨਹੀਂ ਵੋਟ ਨਹੀਂ ਮੰਗਣ ਆਊਗਾ।
ਠੀਕ ਹੈ ਜੀ। ਮਨਜੀਤ ਜੀ, ਜਿਹੜੀ ਅੱਜ ਪਾਰਕ ਦਾ ਉਦਘਾਟਨ ਕਰਿਆ ਐਮਐਲਏ ਸਾਹਿਬ ਦੇ ਵੱਲੋਂ, ਕਿਹੜੀ ਜਗ੍ਹਾ ਪਾਰਕ ਹੈ, ਕਿੰਨੇ ਲੱਖ ਦੀ ਲਾਗਤ ਨਾਲ ਜਿਹੜਾ ਉਦਘਾਟਨ ਹੋਇਆ?
ਇਹ industry area B ਵਾਰਡ number ਚੁਹੱਤਰ ਹੈ, ਹਲਕਾ ਸੈਂਟਰ ਦਾ ਇਲਾਕਾ, ਜਿੱਥੇ ਮਾਨਯੋਗ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਨੇ ਆਪਣੇ ਕਰ ਕਮਲਾਂ ਨਾਲ ਤਿੰਨ ਪਾਰਕਾਂ ਦਾ ਉਦਘਾਟਨ ਕੀਤਾ। ਇੱਕ ਪ੍ਰਧਾਨ ਦੀ ਪਾਰਕ ਆ ਜੀ, ਇੱਕ ਤਕੋਣੀ ਪਾਰਕ ਆ, ਇੱਕ ਪ੍ਰਤਾਪ ਚੌਂਕ ਦੇ ਵਿੱਚ ਪਾਰਕ ਆ ਗੁਰੂ ਤੇਗ ਬਹਾਦਰ ਪਾਰਕ, ਜਿਹਦੇ ਵਿੱਚ ਦੋ ਕਨੋਪੀਆਂ ਲੱਗਣੀਆਂ। ਇਹ ਪ੍ਰਧਾਨ ਪਾਰਕ ਤਕੋਣੀ ਪਾਰਕ ਦਾ ਨਵੀਨੀਕਰਨ ਹੋਊਗਾ।
ਜਿਹੜੀ ਗੁਰੂ ਤੇਗ ਬਹਾਦਰ ਪਾਰਕ ਦੋ ਕਨੋਪੀਆਂ ਨਵੀਆਂ ਲੱਗਣੀਆਂ ਨੇ, ਜਿਹਦੀ ਕੁੱਲ ਲਾਗਤ ਅਠਤਾਲੀ ਲੱਖ ਬਵੰਜਾ ਹਜ਼ਾਰ। ਸੋ ਅੱਜ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ ਕਰਦੇ ਹਾਂ, ਸਾਰੀ ਸੰਗਤ ਦਾ ਵੀ ਸਵਾਗਤ ਕਰਦੇ ਹਾਂ। ਛੋਟੇ ਸੱਦੇ ਦੇ ਉੱਪਰ ਐਡੀ ਵੱਡੀ ਗਿਣਤੀ ਸੰਗਤ ਆਈ ਔਰ ਧੰਨਵਾਦ ਕਰੀਏ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਬੜੀ ਫਰਾਖ ਦਿਲੀ ਨਾਲ ਹਮੇਸ਼ਾ ਜਦੋਂ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਸਾਨੂੰ ਖੁੱਲ੍ਹੇ ਫੰਡ ਦਿੱਤੇ ਨੇ। ਆਹ ਫੰਡ ਵੀ ਅਠਤਾਲੀ ਲੱਖ ਬਵੰਜਾ ਹਜ਼ਾਰ ਦੇ ਨਾਲ ਜਲਦੀ ਹੀ ਲੋਕਾਂ ਦੇ ਅਸੀਂ ਨਵੀਨੀਕਰਨ ਕਰਕੇ ਲੋਕਾਂ ਦੇ ਸਪੁਰਦ ਕਰਾਂਗੇ, ਤਾਂ ਕਿ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਸਾਡੀਆਂ ਧੀਆਂ, ਸਾਡੇ ਬੱਚੇ ਇਸ ਪਾਰਕ ਵਿੱਚ ਜਿੱਥੇ ਸੈਰ ਕਰ ਸਕਦੇ, ਉੱਥੇ ਬੱਚੇ ਖੇਡਣਗੇ, ਆਨੰਦ ਲੈਣਗੇ ਔਰ ਸ਼ੁੱਧ ਹਵਾ ਦੇ ਨਾਲ ਆਪਣਾ ਸਰੀਰ ਤੰਦਰੁਸਤੀ ਰੱਖਣਗੇ।